ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਇਆ ਸੀਗਾ ਹਜ਼ੂਰ ਸਾਹਿਬ ਉੱਨੀ ਸੌ ਤਰਾਨਵੇਂ 'ਚ ਪਹਿਲੀ ਵਾਰ, ਜਦ ਮੈਂ ਸੱਤ ਅੱਠ ਸਾਲ ਦਾ ਸੀਗਾ। ਉਸ ਤੋਂ ਬਾਅਦ ਆਇਆ ਮੈਂ, ਅਸੀਂ ਆਏ ਫਿਰ ਪਿੰਡ ਦੇ ਇਕੱਠੇ ਹੋ ਕੇ ਅਸੀਂ ਦੋ ਹਜ਼ਾਰ ਸੋਲਾਂ 'ਚ। ਦੋ ਹਜ਼ਾਰ ਸੋਲਾਂ ਤੋਂ ਬਾਅਦ ਆਏ ਫਿਰ ਜਨਵਰੀ, ਇੱਕ ਜਨਵਰੀ ਦੋ ਹਜ਼ਾਰ ਵੀਹ, ਜਦੋਂ ਵੀ ਪਿੰਡ ਦੇ ਯਾਰਾਂ ਦੋਸਤਾਂ ਕੋਲ ਆਏ ਸੀਗੇ। ਹੁਣ ਆਇਆ ਮੈਂ ਦੋ ਹਜ਼ਾਰ ਛੱਬੀ 'ਚ ਇੱਕ ਜਨਵਰੀ ਨੂੰ। ਦੇਖੋ ਕਿਆ ਸਬੱਬ ਆ, ਇੱਕ ਜਨਵਰੀ ਨੂੰ ਆਏ ਸੀ, ਜਦ ਵੀ ਛੇ ਸਾਲ ਬਾਅਦ ਆਏ। ਸੱਚੀ ਗੱਲ ਹੈ, ਧਰਤੀ ਤੋਂ ਨਾ ਜਾਣ ਨੂੰ ਜੀਅ ਨਹੀਂ ਕਰਦਾ। ਜਦੋਂ ਬੰਦਾ ਜਾਂਦਾ ਨਾ ਉਰੋਂ ਮੱਥਾ ਟੇਕ ਕੇ, ਉਦੋਂ ਇਹੀ ਕਹਿੰਦਾ ਵੀ ਵਾਹਿਗੁਰੂ ਜਦ ਤੂੰ ਬੁਲਾਊਂਗਾ ਨਾ ਫੇਰ ਆਵਾਂਗੇ। ਬਹੁਤ ਮਤਲਬ ਕਰਮ ਵਾਲਾ ਬੰਦਾ ਜਿਹੜਾ ਇੰਨੀ ਵਾਰ ਦਰਸ਼ਨ ਕਰ ਲੈਂਦਾ। ਚਲੋ ਕੰਮਕਾਰ ਵੀ ਜ਼ਰੂਰੀ ਆ, ਕੰਮ ਆਪਾਂ ਜਿਹੜੇ ਕਰਦੇ ਕਿਰਤ ਕੋਈ ਵੀ ਆ, ਪਰ ਮਤਲਬ ਉਰੇ ਇੰਨਾ ਆਨੰਦ ਆਉਂਦਾ ਨਾ ਆ ਕੇ ਧਰਤੀ ਪਰ ਵੀ ਮਤਲਬ ਮਨ ਬੜਾ ਖੁਸ਼ੀ ਹੁੰਦੀ ਮਨ ਨੂੰ ਬਹੁਤ ਜ਼ਿਆਦਾ। ਉਰੇ ਤੋਂ ਜਾਣ ਨੂੰ ਸੱਚੀ ਗੱਲ ਜੀਅ ਨਹੀਂ ਕਰਦਾ ਹੈ। ਅੱਜ ਆਪਾਂ ਨੇ ਨਾ ਲੋਕਲ ਗੁਰਦੁਆਰਾ ਸਾਹਿਬ ਜਾਣੇ ਖਾਤਰ ਆ ਕਰਿਆ ਬਾਈ ਦਾ ਆਟੋ। ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ। ਆਹ ਪੜ੍ਹੋ ਜੀ ਇਤਿਹਾਸ ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ। ਕਰੋ ਜੀ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਹੈਗਾ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ।
ਉਸ ਫੌਜ ਵਿੱਚ ਉਹ ਢਾਲ ਸਿੰਘ ਸਾਹਿਬ ਰੱਖੀ ਹੈ ਜਿਹਦੇ ਨਾਲ ਖਜ਼ਾਨਾ ਵੰਡਿਆ, ਵੰਡ ਕੇ ਜਿਹੜਾ ਬਚਿਆ ਖਜ਼ਾਨਾ ਉਹ ਲਿਆ ਫੇਰ।
ਆ ਹੈਗਾ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੀ ਯਾਦ 'ਚ ਬਣਿਆ ਵਾ। ਕਰੋ ਜੀ ਦਰਸ਼ਨ। ਪੰਜ ਚਾਰ ਟੁਕੜੇ ਦਵਾ ਇੱਧਰ ਹੋ ਜਾ ਕੁਛ। ਦੇਖੋ ਜੀ, ਆਹ ਬੌਲਦ ਇੱਥੇ ਦੇ ਆਪਾਂ ਬੰਦੇ ਦਾ ਗੱਲ ਕਰ ਰਹੇ ਇਹਦੇ ਗੱਲ। ਇੱਧਰ ਹੋ ਜਾ। ਇਹ ਤੋਂ ਆਪਾਂ ਨੇ ਲੈਣਾ ਗੰਨੇ ਦਾ ਬੀਜ, ਬੀਜਾਂਗੇ ਪੰਜਾਬ 'ਚ ਜਾ ਕੇ। ਦੇਖੋ ਬੌਲਦ ਇਹਨਾਂ ਦੇ ਹੁਣ ਵੀ ਇਹਨਾਂ ਕੋਲ ਪੁਰਾਣਾ ਵਿਰਸਾ ਹੈ ਚੱਲਦਾ। ਇਸ ਵਕਤ ਆਪਾਂ ਪਿੰਡਾਂ ਰਾਹੀਂ ਜਾ ਰਹੇ ਹਾਂ। ਉਹ ਮੁੰਡਾ ਨਾ ਉਹ ਲੱਗਿਆ ਬੀਜ ਤੋੜ ਕੇ ਦੇਣ, ਉਹ ਅੰਦਰ ਆ। ਟੈਂਪੋ ਵਾਲਾ ਬੰਦਾ ਵਧੀਆ ਬਹੁਤ ਆ।
पाथरड़ गांव। कौन सा गांव आपका?
वाड़ी।
माड़ी।
हाँ।
किधर पड़ता है?
इधर है ना।
ये कहाँ कहाँ जाता है गन्ना ये?
भावराव।
मिल है वहाँ पे?
मिल है कारखाना।
ਆਏ ਗੰਨਾ ਉਰੇ ਦਾ ਬੀਜ, ਪਤਾ ਨਹੀਂ ਬੀਜ ਬੂਜ ਤਾਂ ਪਤਾ ਨਹੀਂ ਕਿਹੜਾ। ਅੱਖ ਦੇਖ ਲਓ ਕਿੱਡੀ ਆ। ਇਹ ਲੈ, ਆਪਾਂ ਨੇ ਬਸ ਇੰਨਾ ਕੁ ਬੀਜ ਲੈ ਲਿਆ। ਇਹਨਾਂ ਨੂੰ ਬੰਦੇ ਨੂੰ ਆਪਣੇ ਪੈਸੇ ਦੇ ਦੇਣੇ। ਇੱਧਰ ਰੱਖ ਦੋ।
घे पैसे घे. हे खायला थोडी असं मोठा थोडं.
ਬੀਜ ਦੇਖੋ ਕਿੰਨਾ ਮੋਟਾ ਹੈ। ਕਿਹਾ ਬੰਦਿਆਂ ਨੂੰ ਵੀ ਪੈਸੇ ਲੈ ਲਓ, ਕਹਿੰਦੇ ਨਹੀਂ, ਆਪਣੇ ਬੰਦਿਆਂ ਦੇ ਪੈਸੇ ਨਹੀਂ ਲੈਣੇ। ਦੇਖੋ ਅੱਖ ਕਿੱਡੀ ਆ। ਕਰੋ ਜੀ ਦਰਸ਼ਨ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ। ਇਤਿਹਾਸ ਤੁਹਾਨੂੰ ਦੱਸਦੇ ਹਾਂ ਇਹਦਾ।